ਪਾਲਕ ਪਾਲਕ ਬੇੜਾ ਲਿਆ ਬੇੜੇ ਦੀ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਜਾਗੋ ਦੀਆਂ ਰੌਣਕਾਂ ਲਾਵਾਂਗੇ ਤੇ ਤੁਸੀਂ vlog ਦੇ ਨਾਲ ਬਣੇ ਰਹੀਓ ਤੇ ਤੁਹਾਨੂੰ ਵੀ ਜਾਗੋ ਦੀਆਂ ਸਾਰੀਆਂ ਰੌਣਕਾਂ ਦਿਖਾਵਾਂਗੇ, ਪੂਰਾ ਫਨ ਕਰਾਂਗੇ, ਇੰਜੋਏ ਕਰਾਂਗੇ। ਤੇ ਆਇਓ ਚਲੋ ਹੁਣ ਤੁਹਾਨੂੰ ਜਾਗੋ ਦੇ ਉੱਪਰ ਲੈ ਕੇ ਚੱਲਦੇ ਆਂ। ਤੇ ਇਹ ਕੁੜਤੇ ਪਜਾਮੇ ਵਾਲੀ ਲੁੱਕ ਦੱਸਿਓ ਵੀ ਤੁਸੀਂ ਕਿੱਦਾਂ ਲੱਗਦੀ ਆ, ਘੈਂਟ ਲੱਗਦੀ ਆ ਜਾਂ ਕਿਵੇਂ ਲੱਗਦੀ ਆ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇੱਕ ਵਾਰੀ।
ਤੇ ਲਓ ਜੀ, ਹੁਣ ਹਲਦੀ ਦੀ ਰਸਮ ਹੋ ਗਈ ਆ ਸ਼ੁਰੂ ਤੇ ਮੰਮੀ ਤੇ ਡੈਡੀ ਦੋਨੋਂ ਅਮਨ ਨੂੰ ਹਲਦੀ ਲਗਾ ਰਹੇ ਆ। ਤੇ ਇਸ ਤੋਂ ਬਾਅਦ ਬਾਕੀ ਦੇ ਵੀ ਸਾਰੇ ਜਾਣੇ ਅਮਨ ਨੂੰ ਹਲਦੀ ਲਗਾਉਣਗੇ ਤੇ ਉਸ ਤੋਂ ਬਾਅਦ ਜਾਗੋ ਕੱਢਾਂਗੇ ਆਪਾਂ। ਤੇ ਤੁਸੀਂ vlog ਦੇ ਨਾਲ ਬਣੇ ਰਹੀਓ ਤੇ ਜਾਗੋ ਦੇ ਉੱਪਰ ਆਪਾਂ ਲਾਵਾਂਗੇ ਪੂਰੀਆਂ ਰੌਣਕਾਂ, ਪਾਵਾਂਗੇ ਭੰਗੜੇ। ਤੇ ਹੁਣ ਮਾਮੀ ਹੁਣੀ ਵੀ ਤੇ ਨਾਲ ਕਾਕਾ ਵੀ, ਇਹ ਵੀ ਅਮਨ ਨੂੰ ਹਲਦੀ ਲਗਾਉਣ ਆ ਗਏ ਆ ਤੇ ਇਹ ਵੀ ਹਲਦੀ ਲਗਾਉਣਗੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜਾਗੋ ਉੱਪਰ।
ਦੇਖਿਓ ਵੀਰੇ ਸਾਹਮਣੇ। ਵੀਰੇ ਇੱਧਰ ਦੇਖੋ ਅੰਕਲ ਜੀ।
ਪਾਲਕ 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 ਬੇੜਾ ਮੁੱਲਿਆ ਵੇੜੇ ਦੀ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਏ। ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਏ ਸਾਡੇ।
ਉਮੀਦ ਆ ਕਿ ਤੁਹਾਨੂੰ ਇਹ ਅੱਜ ਦਾ ਜਾਗੋ ਵਾਲਾ vlog ਵਧੀਆ ਲੱਗਿਆ ਹੋਵੇਗਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog ਦੇ ਵਿੱਚ। ਧੰਨਵਾਦ।